ਮੈਂ ਰਾਹਾਂ ਤੇ ਨਹੀਂ ਤੁਰਦਾ, ਜਿੱਥੇ ਤੁਰਦਾ ਹਾਂ ਉੱਥੇ ਰਾਹ ਬਣ ਜਾਂਦਾ। ਪੰਜਾਬ ਦੇ ਮਸ਼ਹੂਰ ਸ਼ਾਇਰ ਸੁਰਜੀਤ ਪਾਤਰ ਦਾ ਅੱਜ ਦੇਹਾਂਤ ਹੋ ਗਿਆ। ਵੱਡੇ ਵੱਡੇ ਚਿਹਰੇ ਨੇ ਜੋ ਅੱਜ ਉਹਨਾਂ ਦੇ ਘਰ ਦੇ ਵਿੱਚ ਦੁੱਖ ਸਾਂਝਾ ਕਰਨ ਦੇ ਲਈ ਪਹੁੰਚਦੇ ਪਏ ਨੇ। ਪੂਰੇ ਹੀ ਪੰਜਾਬ ਹੀ ਨਹੀਂ, ਭਾਰਤ ਦੇ ਵਿੱਚ ਇਸ ਵਕਤ ਸੋਗ ਦੀ ਲਹਿਰ ਹੈ। ਲੋਕ ਨੇ, ਉਹਨਾਂ ਦੇ ਪ੍ਰਸ਼ੰਸਕ ਨੇ ਸੋਸ਼ਲ ਮੀਡੀਆ ਤੇ ਵੀ ਜੋ ਦੁੱਖ ਸਾਂਝਾ ਕਰਦੇ ਨੇ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਜੋ ਪ੍ਰਸ਼ੰਸਕ ਨੇ, ਲੋਕ ਨੇ, ਵੱਡੇ ਵੱਡੇ ਚਿਹਰੇ ਨੇ, ਉਹਨਾਂ ਦੇ ਘਰ ਪਹੁੰਚਦੇ ਪਏ ਨੇ। ਤਕਰੀਬਨ ਅੱਜ ਸਵੇਰੇ ਪੰਜ ਵਜੇ ਸੁਰਜੀਤ ਪਾਤਰ ਦਾ ਦੇਹਾਂਤ ਜੋ ਹੋ ਗਿਆ। ਦੇਹਾਂਤ ਹੈ ਜੋ ਹਾਰਟ ਅਟੈਕ ਦੇ ਨਾਲ ਮੰਨਿਆ ਜਾ ਰਿਹਾ ਪਿਆ ਹੈ ਕਿ ਹਾਰਟ ਅਟੈਕ ਦੇ ਨਾਲ ਉਹਨਾਂ ਦਾ ਦੇਹਾਂਤ ਹੋ ਗਿਆ। ਸੋ ਉਹਨਾਂ ਦੀ ਜੋ ਪਾਰਥਿਵ ਦੇਹ ਹੈ, ਉਸ ਨੂੰ ਇਸ ਵਕਤ ਲੁਧਿਆਣਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਰੱਖਿਆ ਹੋਇਆ ਹੈ। ਜੋ ਅੰਤਿਮ ਸੰਸਕਾਰ ਦੀ ਪ੍ਰਕਿਰਿਆ ਹੈ ਜੋ ਕਿ ਸੋਮਵਾਰ ਨੂੰ ਹੋਣੀ ਤੈਅ ਹੋਈ ਹੈ। ਦੱਸ ਦਈਏ ਕਿ ਸੁਰਜੀਤ ਪਾਤਰ ਪੰਜਾਬ ਹੀ ਨਹੀਂ, ਪੂਰੇ ਭਾਰਤ, ਪੂਰੇ ਵਿਸ਼ਵ ਦੇ ਇੱਕ ਮਸ਼ਹੂਰ punjabi ਦੇ ਸ਼ਾਇਰ ਸੀ, ਜਿਸ ਕਰਕੇ ਜੋ ਖਾਸ ਤੌਰ ਤੇ ਜੋ ਸ਼ਾਇਰ ਲੋਕ ਨੇ ਉਹਨਾਂ ਦੇ ਵਿੱਚ ਇਸ ਵਕਤ ਜੋ ਦੁੱਖ ਦੀ ਲਹਿਰ ਹੈ, ਦੁੱਖ ਹੈ, ਸੋਗ ਹੈ, ਇਸ ਵਕਤ ਬਹੁਤ ਜ਼ਿਆਦਾ ਦੇਖਣ ਨੂੰ ਮਿਲਦਾ ਪਿਆ। ਲੋਕ ਨੇ ਉਹਨਾਂ ਦੇ ਘਰ ਦੁੱਖ ਸਾਂਝਾ ਕਰਨ ਲਈ ਆ ਰਹੇ ਨੇ, ਦੁੱਖ ਸਾਂਝਾ ਪਰਿਵਾਰ ਦੇ ਨਾਲ ਮਿਲ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸੁਰਜੀਤ ਪਾਤਰ ਦੇ ਘਰ ਦੀਆਂ, ਜਿੱਥੇ ਲੋਕ ਉਹਨਾਂ ਦੇ ਪਰਿਵਾਰ ਦੇ ਨਾਲ ਆ ਕੇ ਦੁੱਖ ਸਾਂਝਾ ਕਰਦੇ ਪਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ। ਸੁਰਜੀਤ ਪਾਤਰ ਦਾ ਜਨਮ ਚੌਦਾਂ ਜਨਵਰੀ ਉੱਨੀ ਸੌ ਪੰਤਾਲੀ ਦੇ ਵਿੱਚ ਹੋਇਆ ਸੀ। ਪਾਤਰ punjabi ਭਾਸ਼ਾ ਦੇ ਇੱਕ ਮਹਾਨ ਕਵੀ ਸਨ। ਪਾਤਰ ਜਲੰਧਰ ਜ਼ਿਲ੍ਹੇ ਦੇ ਪਿੰਡ ਪੱਤੜ ਕਲਾਂ ਦੇ ਰਹਿਣ ਵਾਲੇ ਸੀ, ਜਿੱਥੇ ਉਹਨਾਂ ਦਾ ਜਨਮ ਹੋਇਆ ਸੀ। ਉਹਨਾਂ ਨੇ ਰਣਧੀਰ ਕਾਲਜ ਕਪੂਰਥਲਾ ਤੋਂ ਗ੍ਰੈਜੂਏਸ਼ਨ ਕੀਤੀ ਅਤੇ ਫਿਰ ਪੰਜਾਬ ਯੂਨੀਵਰਸਿਟੀ ਪਟਿਆਲੇ ਤੋਂ ਮਾਸਟਰ ਦੀ ਡਿਗਰੀ ਪ੍ਰਾਪਤ ਕੀਤੀ ਅਤੇ ਫਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਗੁਰੂ ਨਾਨਕ ਬਾਣੀ ਵਿੱਚ ਲੋਕਧਾਰਾ ਦੇ ਪਰਿਵਰਤਨ ਉੱਤੇ ਸਾਹਿਤ ਵਿੱਚ ਪੀ ਐਚ ਡੀ ਕੀਤੀ। ਫਿਰ ਉਹ ਅਕਾਦਮਿਕ ਪੇਸ਼ੇ ਵਿੱਚ ਸ਼ਾਮਲ ਹੋ ਗਏ ਅਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਤੋਂ punjabi ਦੇ ਪ੍ਰੋਫੈਸਰ ਵਜੋਂ ਸੇਵਾ ਕੀਤੀ ਅਤੇ ਸੇਵਾ ਮੁਕਤ ਹੋਏ। ਉਹਨਾਂ ਨੇ ਸੱਠਿਆਂ ਦੇ ਅੱਧ ਵਿੱਚ ਕਵਿਤਾ ਲਿਖਣੀ ਸ਼ੁਰੂ ਕੀਤੀ। ਉਹਨਾਂ ਦੀਆਂ ਕਾਵਿ ਰਚਨਾਵਾਂ ਵਿੱਚੋਂ ਹਵਾ ਵਿੱਚ ਲਿਖੇ ਹਰਫ਼, ਬਿਰਖ ਅਰਜ਼ ਕਰੇ, ਹਨੇਰੇ ਵਿੱਚ ਸੁਲਗਦੀ ਵਰਣਮਾਲਾ, ਲਫ਼ਜ਼ਾਂ ਦੀ ਦਰਗਾਹ, ਪਤਝੜ ਦੀ ਪੰਜੇਬ ਅਤੇ ਸੁਰਜ਼ਮੀਨ ਮਹਾਨ ਰਚਨਾਵਾਂ ਸਨ। ਉਹਨਾਂ ਨੇ ਫਰੈਡਰਿਕ ਗਾਰਸੀਆ ਲੋਰਕਾ ਦੀਆਂ ਤਿੰਨ ਦੁਖਾਂਤ ਕਹਾਣੀਆਂ, ਗਿਰੀਸ਼ ਕਰਨਾਡ ਦਾ ਨਾਟਕ ਨੰਗਲ ਮੰਡਾਲਾ ਅਤੇ ਬਰਟੋਲਟ ਬ੍ਰੈਖਟ ਅਤੇ ਪਾਬਲੋ ਨੇਰੂਦਾ ਦੀਆਂ ਕਵਿਤਾਵਾਂ ਦਾ punjabi ਵਿੱਚ ਅਨੁਵਾਦ ਕੀਤਾ। ਉਹਨਾਂ ਨੇ ਜੀਨ ਗ੍ਰੇਡਾਕੋਕਸ, ਯੂਰੀਪੀਡਜ਼ ਅਤੇ ਰੇਸੀਨ ਦੇ ਨਾਟਕਾਂ ਨੂੰ ਵੀ ਅਨੁਕੂਲਿਤ ਕੀਤਾ।
ਉਹਨਾਂ ਦੇ ਜੀਵਨ ਵਿੱਚ ਉਹਨਾਂ ਨੂੰ ਕਈ ਵੱਡੇ ਅਵਾਰਡਾਂ ਦੇ ਨਾਲ ਜੋ ਅਵਾਰਡ ਹੈ ਦਿੱਤੇ ਗਏ, ਜਿਨ੍ਹਾਂ ਵਿੱਚੋਂ ਉੱਨੀ ਸੌ ਉਨਾਸੀ ਦੇ ਵਿੱਚ ਪੰਜਾਬ ਸਾਹਿਤ ਅਕਾਦਮੀ ਪੁਰਸਕਾਰ, ਉੱਨੀ ਸੌ ਤਰਿਆਨਵੇਂ ਦੇ ਵਿੱਚ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਲਈ ਸਾਹਿਤ ਅਕਾਦਮੀ ਪੁਰਸਕਾਰ, ਉੱਨੀ ਸੌ ਨੜਿਨਵੇਂ ਦੇ ਵਿੱਚ ਭਾਰਤੀ ਭਾਸ਼ਾ ਪਰਿਸ਼ਦ ਕੋਲਕਾਤਾ ਦੁਆਰਾ ਪੰਚਨਦ ਪੁਰਸਕਾਰ, ਉੱਨੀ ਸੌ ਨੜਿਨਵੇਂ ਦੇ ਵਿੱਚ ਭਾਰਤੀ ਭਾਸ਼ਾ ਪਰਿਸ਼ਦ ਕੋਲਕਾਤਾ ਦੁਆਰਾ ਪੁਰਸਕਾਰ, ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਅੱਠ ਦੇ ਵਿੱਚ ਆਨੰਦ ਕਾਵਿ ਸਨਮਾਨ, ਦੋ ਹਜ਼ਾਰ ਨੌ ਦੇ ਵਿੱਚ ਕੇ ਕੇ ਬਿਰਲਾ ਫਾਊਂਡੇਸ਼ਨ ਦੁਆਰਾ ਸਰਸਵਤੀ ਸਨਮਾਨ, ਦੋ ਹਜ਼ਾਰ ਨੌ ਦੇ ਵਿੱਚ ਕਵਿਤਾ ਲਈ ਗੰਗਾਧਰ ਰਾਸ਼ਟਰੀ ਪੁਰਸਕਾਰ ਸੰਬਲਪੁਰ ਯੂਨੀਵਰਸਿਟੀ ਉੜੀਸਾ ਦੇ ਵਿੱਚ ਦਿੱਤਾ ਗਿਆ ਅਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਸਾਹਿਤ ਅਤੇ ਸਿੱਖਿਆ ਦੇ ਖੇਤਰ ਵਿੱਚ ਪਦਮ ਸ਼੍ਰੀ ਅਵਾਰਡ, ਭਾਰਤ ਗਣਰਾਜ ਵਿੱਚ ਚੌਥਾ ਸਰਵੋੱਚ ਨਾਗਰਿਕ ਪੁਰਸਕਾਰ ਹੈ ਜੋ ਦਿੱਤਾ ਗਿਆ। ਇਸ ਤੋਂ ਇਲਾਵਾ ਦੋ ਹਜ਼ਾਰ ਚੌਦਾਂ ਦੇ ਵਿੱਚ ਕੁਸੁਮਾਗਰਜ ਸਾਹਿਤ ਪੁਰਸਕਾਰ ਜੋ ਦਿੱਤਾ ਗਿਆ ਵਾ। ਸੁਰਜੀਤ ਪਾਤਰ ਪੰਜਾਬ ਦੇ ਇੱਕ ਮਸ਼ਹੂਰ ਕਵੀ, ਪੰਜਾਬੀ ਭਾਸ਼ਾ ਦੇ ਮਸ਼ਹੂਰ ਕਵੀ ਵਜੋਂ ਪੂਰੇ ਭਾਰਤ, ਪੂਰੀ ਦੁਨੀਆ ਦੇ ਵਿੱਚ ਜਾਣੇ ਜਾਂਦੇ ਸੀ। ਤੁਹਾਨੂੰ ਦੱਸ ਦਈਏ ਕਿ ਜੋ ਉਹਨਾਂ ਦਾ ਦੇਹਾਂਤ ਹੈ ਅੱਜ ਸਵੇਰੇ ਲੁਧਿਆਣੇ ਦੇ ਵਿੱਚ ਹੋਇਆ। ਸਵੇਰੇ ਕਰੀਬ ਪੰਜ ਵਜੇ ਉਹਨਾਂ ਨੂੰ ਜੋ ਅੰਤਿਮ ਸਾਹ ਹੈ ਉਹਨਾਂ ਨੇ ਲਿੱਤੇ। ਦੇਰ ਰਾਤ ਦੱਸਿਆ ਜਾ ਰਿਹਾ ਕਿ ਕਿਸੇ ਸਮਾਗਮ ਤੋਂ ਉਹ ਘਰ ਪਰਤ ਰਹੇ ਸੀ। ਜਦੋਂ ਉਹਨਾਂ ਦੇ ਸਵੇਰੇ ਉਹਨਾਂ ਦੇ ਪਤਨੀ, ਧਰਮ ਪਤਨੀ ਉਹਨਾਂ ਨੂੰ ਉਠਾਉਣ ਦੇ ਲਈ ਗਏ ਤਾਂ ਉਹ ਨਹੀਂ ਉੱਠੇ। ਮੰਨਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਦਿਲ ਦਾ ਦੌਰਾ ਪੈ ਗਿਆ, ਜਿਸ ਕਾਰਨ ਉਹਨਾਂ ਦਾ ਦੇਹਾਂਤ ਹੋਇਆ ਵੈ। ਜੋ ਉਹਨਾਂ ਦੀ ਮ੍ਰਿਤਕ ਦੇਹ ਹੈ ਉਹਨਾਂ ਨੂੰ ਉਸ ਨੂੰ ਲੁਧਿਆਣੇ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਐਂਬੂਲੈਂਸ ਰਾਹੀਂ ਲਿਜਾਂਦਾ ਗਿਆ ਸੀ ਅਤੇ ਦੋ ਦਿਨ ਹੈ ਜੋ ਮ੍ਰਿਤਕ ਦੇਹ ਨੂੰ ਉੱਥੇ ਹੀ ਰੱਖਿਆ ਜਾਵੇਗਾ ਅਤੇ ਸੋਮਵਾਰ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਲੁਧਿਆਣੇ ਲੁਧਿਆਣੇ ਉਹਨਾਂ ਦੇ ਘਰ ਦੇ ਵਿੱਚ ਵੱਖ-ਵੱਖ ਵੱਡੀਆਂ ਸ਼ਖਸੀਅਤਾਂ ਵੀ ਪਹੁੰਚ ਰਹੀਆਂ ਨੇ। ਵੱਡੇ ਵੱਡੇ ਲੋਕ, ਵੱਡੇ ਵੱਡੇ ਸਿਤਾਰੇ ਹੈ ਜੋ ਉਹਨਾਂ ਦੇ ਘਰ ਦੇ ਵਿੱਚ ਦੁੱਖ ਸਾਂਝਾ ਕਰਨ ਦੇ ਲਈ ਪਹੁੰਚ ਰਹੇ ਪਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਪਈਆਂ ਨੇ। ਲਿਖਾਰੀਆਂ ਅਤੇ ਅਦਾਕਾਰੀ ਜਗਤ ਦੇ ਵਿੱਚ ਵੀ ਸੋਗ ਦੀ ਲਹਿਰ ਹੈ ਇਸ ਵਕਤ ਦੇਖਣ ਨੂੰ ਜੋ ਮਿਲਦੀ ਪਈ ਹੈ। ਪੰਜਾਬ ਦੇ ਇੱਕ ਵੱਡੇ ਸਾਹਿਤਕਾਰ ਨੇ ਜੋ ਇਸ ਵਕਤ ਪੰਜਾਬ ਨੂੰ ਅਲਵਿਦਾ ਕਹਿ ਗਏ ਨੇ। ਪੰਜਾਬੀ ਭਾਸ਼ਾ ਦੇ ਇੱਕ ਮਹਾਨ ਕਵੀ ਨੇ ਸੁਰਜੀਤ ਪਾਤਰ, ਜੋ ਅੱਜ ਸਾਨੂੰ ਛੱਡ ਕੇ, ਜੋ ਪੰਜਾਬ ਦੇ ਵਿੱਚ ਆਪਣੇ ਜੋ ਪ੍ਰਸ਼ੰਸਕਾਂ ਨੂੰ ਛੱਡ ਕੇ ਅੱਜ ਅਲਵਿਦਾ ਕਹਿ ਗਏ ਨੇ। ਸੁਰਜੀਤ ਪਾਤਰ, ਜਿਨ੍ਹਾਂ ਦੀ ਇਸ ਵਕਤ ਉਮਰ ਜੋ ਉਨਾਸੀ ਸਾਲ ਦੀ ਸੀ, ਉਨਾਸੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਅੱਜ ਸਵੇਰੇ ਪੰਜ ਵਜੇ ਦੇਹਾਂਤ ਹੋ ਗਿਆ।